ਆਪਾਂ ਸਿੱਖਣ ਲੱਗ ਪਏ, ਤੁਹਾਨੂੰ ਇਦਾਂ ਲੱਗਣਾ ਵੀ ਸਾਰਾ ਹੀ ਤਾਂ ਸੇਵਾ ਬਾਰੇ ਲਿਖਿਆ, ਹੋਰ ਤਾਂ ਕੁਝ ਲਿਖਿਆ ਹੀ ਨਹੀਂ। ਸੋ ਪ੍ਰੋਬਲਮ ਇਹ ਆ, ਸਾਡੇ ਕੰਨ ਬੰਦ ਆ, ਇਸ ਕਰਕੇ ਸਾਨੂੰ ਪਤਾ ਨਹੀਂ ਲੱਗ ਰਿਹਾ ਬਾਈਬਲ ਦੇ ਵਿੱਚ ਸੇਵਾ ਬਾਰੇ ਕੁਝ ਗੱਲ ਹੈ ਹੋ ਰਹੀ ਆ ਕਿ ਨਹੀਂ ਹੋ ਰਹੀ। ਇੱਕ ਵਾਰੀ ਇਹ ਲਾਈਨ ਦੁਬਾਰਾ ਪੜ੍ਹ ਦਈਏ ਆਪਾਂ ਵਚਨ
ਤਾਂ ਉਹ ਆਪਣੇ ਦਿਨ ਭਲਾਈ ਵਿੱਚ ਪੂਰੇ ਕਰਨਗੇ।
ਪੂਰੇ। ਹਾਂ, ਕਈ ਵਾਰੀ ਅਸੀਂ ਕਹਿੰਦੇ ਜੀ ਸਾਡੇ ਉੱਤੇ ਪ੍ਰਾਰਥਨਾ ਕਰੋ ਜੀ, ਸਾਡੇ ਦਿਨ ਭਲੇ ਆ ਜਾਣ, ਚੰਗੇ ਭਲੇ ਦਿਨ ਆ ਜਾਣ। ਚੰਗੇ ਭਲੇ ਦਿਨਾਂ ਨੂੰ ਭਲਾਈ ਕਹਿੰਦੇ ਆ, ਸੁਣ ਲਓ ਮੇਰੀ ਗੱਲ। ਤੇ ਜੇ ਚੰਗੇ ਭਲੇ ਦਿਨ ਚਾਹੁੰਦੇ ਆ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਆਇਆ ਕਰੋ ਟਾਈਮ ਤੋਂ ਪਹਿਲਾਂ, ਤੇ ਆ ਕੇ ਇੱਥੇ ਸੇਵਾ ਕਰਿਆ ਕਰੋ। ਝਾੜੂ ਫੇਰੋ, ਪੋਚੇ ਲਾਓ, ਦੂਜਿਆਂ ਦੇ ਜੋੜੇ ਜਮ੍ਹਾਂ ਕਰੋ, ਚਾਹ ਵਾਲੇ ਗਲਾਸ ਸਾਫ਼ ਕਰੋ, ਦਰੀਆਂ ਝਾੜੋ, ਚੀਜ਼ਾਂ ਝਾੜੋ, ਜੋ ਵੀ ਤੁਹਾਨੂੰ ਲੱਗਦਾ ਕਿ ਇੱਥੇ ਸਾਫ਼ ਨਹੀਂ ਆ ਉਹਨੂੰ ਸਫਾਈ ਕਰੋ, ਬੂਟਿਆਂ ਨੂੰ ਪਾਣੀ ਪਾਓ, ਥੱਲਿਓਂ ਕਾਗਜ਼ ਚੁੱਕੋ। ਇਹ ਸਾਰੀ ਸੇਵਾ ਹੀ ਹੁੰਦੀ ਆ। ਸੇਵਾ ਦਾ ਮਤਲਬ ਇਹ ਨਹੀਂ ਵੀ ਤੁਸੀਂ ਆ ਕੇ ਇੱਥੇ ਹਾਥੀ ਨਲਾਉਣੇ ਆ, ਫੇਰ ਪਤਾ ਲੱਗੇ ਵੀ ਇਹਨੇ ਤਿੰਨ ਹਾਥੀ ਨਲਾਤੇ, ਇਹਨੇ ਸੇਵਾ ਕਰਤੀ। ਛੋਟਾ ਛੋਟਾ ਕੰਮ ਵੀ ਸੇਵਾ ਆ। ਤੇ ਜਦੋਂ ਅਸੀਂ ਮਤਲਬ ਕਿ ਸੁਣਿਆ ਹੀ ਨਹੀਂ, ਸਾਨੂੰ ਦੱਸਿਆ ਹੀ ਨਹੀਂ ਗਿਆ, ਫਿਰ ਅਸੀਂ ਕਿੱਦਾਂ ਕਰ ਸਕਦੇ ਹਾਂ? ਜੇ ਮੈਂ ਤੁਹਾਨੂੰ ਇਹ ਪੁੱਛਾਂ ਕਿ 24 ਦੇ ਵਿੱਚ ਜਿੰਨੇ ਪ੍ਰਚਾਰ ਕੀਤੇ ਗਏ, ਤੁਹਾਨੂੰ ਕੋਈ ਇੱਕ ਪ੍ਰਚਾਰ ਚੇਤੇ ਹੋਵੇ? ਬਹੁਤ ਘੱਟ ਮਹਾਨ ਹਸਤੀਆਂ ਹੋਣੀਆਂ ਜਿਹੜੀਆਂ ਇਹ ਕਹਿਣ ਕਿ ਮੈਨੂੰ ਚੇਤਾ ਆ, ਕਿਉਂਕਿ ਅਸੀਂ ਸੁਣਿਆ ਤਾਂ ਹੈ ਹੀ ਨਹੀਂ ਸੀ, ਆਪਾਂ ਤਾਂ ਉੱਦਾਂ ਹੀ ਬੈਠੇ ਸੀ ਕੰਨ ਬੰਦ ਕਰਕੇ। ਤੇ ਜੇ ਇੱਕ ਪਾਦਰੀ ਨੂੰ ਇਹ ਪਤਾ ਲੱਗੇ ਕਿ ਮੈਂ ਯਾਰ ਬੋਲਿਆਂ ਦੇ ਵਿੱਚ ਪ੍ਰਚਾਰ ਕਰਨਾ ਐਤਵਾਰ ਨੂੰ, ਕਰੂਗਾ? ਵੀ ਸਾਰੇ ਹੀ ਬੋਲੇ ਬੈਠੇ ਹੋਣੇ ਆ, ਤੇ ਬੋਲਿਆਂ ਦੇ ਮੂਹਰੇ ਹੱਸਣਾ ਵੀ ਆ, ਤਾੜੀਆਂ ਵੀ ਵਜਾਉਣੀਆਂ, ਉਹਨਾਂ ਨੇ ਬੋਲਣਾ ਵੀ, ਨਾਅਰੇ ਵੀ ਲਾਉਣੇ ਆ, ਪਰ ਸਾਰੇ ਬੋਲੇ ਹੋਣੇ ਆ। ਪਾਦਰੀ ਕਦੇ ਪ੍ਰਚਾਰ ਨਹੀਂ ਕਰੂ, ਕਹਿੰਦਾ ਲੈ ਮੈਂ ਨਹੀਂ ਬੋਲਿਆਂ 'ਚ ਕਰਨਾ, ਮੈਨੂੰ ਕੀ ਫਾਇਦਾ ਬੋਲਿਆਂ 'ਚ ਪ੍ਰਚਾਰ ਕਰਨ ਦਾ। ਤੇ ਤੁਹਾਨੂੰ ਪਤਾ ਬਹੁਤੇ ਸਾਡੇ ਵਿੱਚ ਕੀ ਹੁੰਦੇ ਆ? ਬੋਲੇ ਹੀ ਹੁੰਦੇ ਆ, ਸੁਣਦੇ ਨਹੀਂ ਕੁਛ ਵੀ, ਕੰਨ ਬੰਦ ਹੀ ਆ ਉਹਨਾਂ ਦੇ। ਜੇ ਆਪਾਂ ਆਪਣੇ ਕੰਨ ਖੁੱਲਣ ਦੀ ਪ੍ਰੇਅਰ ਕਰ ਲਈ, ਵੈਸੇ ਹੀ ਤੁਸੀਂ ਡਬਲ ਹੋ ਜਾਣਾ, ਅਨੋਇੰਟਿੰਗ ਡਬਲ ਹੋ ਜਾਣੀ, ਬਲੇਸਿੰਗ ਡਬਲ ਹੋ ਜਾਣੀ, ਬਰਕਤਾਂ ਡਬਲ ਹੋ ਜਾਣੀ, ਸਭ ਕੁਝ ਡਬਲ ਹੋਣ ਲੱਗ ਪੈਣਾ। ਸਾਡੀ ਇਹੀ ਪ੍ਰੋਬਲਮ ਆ ਕਿ ਅਸੀਂ ਸੁਣਦੇ ਨਹੀਂ ਹੈਗੇ। ਕਹਿੰਦਾ ਜੇ ਭਲਾਈ 'ਚ,
ਤਾਂ ਉਹ ਆਪਣੇ ਦਿਨ ਭਲਾਈ ਵਿੱਚ ਪੂਰੇ ਕਰਨਗੇ ਅਤੇ ਆਪਣੇ ਵਰੇ ਖੁਸ਼ਹਾਲੀ ਦੇ ਵਿੱਚ।
ਹਾਂ, ਹਾਲੇਲੂਇਆ।
ਹਾਲੇਲੂਇਆ।
ਸੇਵਾ ਦੇ ਫਾਇਦੇ ਸੁਣ ਰਹੇ ਹੋ ਬਈ?
ਆਪਣੀ ਜ਼ਿੰਦਗੀ ਦੇ ਸਾਲ ਤੁਸੀਂ ਖੁਸ਼ਹਾਲੀ ਦੇ ਵਿੱਚ ਕਹਿੰਦਾ ਰਹੋਗੇ, ਖੁਸ਼ਹਾਲ ਰਹੋਗੇ। ਅੱਜ ਹਰ ਬੰਦਾ ਤਾਂ ਅਰਦਾਸ ਕਰਾਉਣੀ ਚਾਹੁੰਦਾ ਜੀ, ਪ੍ਰਾਰਥਨਾ ਕਰ ਦਿਓ ਸਾਡੇ ਵਰੇ ਜਿਹੜੇ ਆ ਖੁਸ਼ਹਾਲ ਹੋ ਜਾਣ, ਖੁਸ਼ੀ ਵਾਲੇ ਹੋ ਜਾਣ ਮਤਲਬ। ਤੇ ਬਾਈਬਲ ਦਾ ਫਰਮਾਨ ਹੈ ਵੀ ਤੁਸੀਂ ਸੇਵਾ ਕਰੋ, ਸਾਰੇ ਵਰੇ ਕੀ ਹੋ ਜਾਣਗੇ ਤੁਹਾਡੇ? ਬੋਲੋ ਤਾਂ ਸਹੀ ਹੁਣ, ਖੁਸ਼ਹਾਲ ਹੋ ਜਾਣਗੇ। ਫਿਰ ਰੌਲਾ ਕਿਹੜੀ ਗੱਲ ਦਾ? ਕਿਉਂਕਿ ਅਸੀਂ ਕਿਰਿਆਸ਼ੀਲ ਨਹੀਂ ਬਣਦੇ, ਅਸੀਂ ਕਰਨ ਵਾਲੇ ਨਹੀਂ ਬਣਦੇ, ਕਰਤਾ ਨਹੀਂ ਬਣਦੇ। ਕਈ ਚੀਜ਼ਾਂ ਵਿੱਚ ਸਾਨੂੰ ਪਰਮੇਸ਼ਵਰ ਨੇ ਅਧਿਕਾਰ ਦਿੱਤਾ ਆ, ਆਪਾਂ ਕਿਰਿਆਸ਼ੀਲ ਬਣੀਏ, ਆਪਾਂ ਉਹਨਾਂ ਕੰਮਾਂ ਨੂੰ ਕਰੀਏ ਜਿਹੜੇ ਪ੍ਰਭੂ ਨੇ ਸਾਨੂੰ ਇਸ ਧਰਤੀ ਉੱਤੇ ਦਿੱਤੇ ਆ। ਤੁਹਾਨੂੰ ਪਤਾ ਜੇ ਇਹ ਬਾਈਬਲ ਬੰਦ ਆ, ਇੱਦਾਂ ਬੰਦ ਆ ਬਾਈਬਲ, ਤਾਂ ਇਹਦਾ ਕੀ ਰੋਲ ਹੈ? ਕੋਈ ਰੋਲ ਨਹੀਂ ਹੈ, ਬੰਦ ਹੈ। ਇਹ ਵਚਨ ਜੀਵਤ ਕਦੋਂ ਹੁੰਦਾ? ਜਦੋਂ ਇੱਕ ਪਰਮੇਸ਼ਵਰ ਦਾ ਚੁਣਿਆ ਗਿਆ, ਬੁਲਾਇਆ ਗਿਆ, ਚਾਹੇ ਭਾਈ ਆ ਚਾਹੇ ਭੈਣ ਆ, ਇਹਦੇ ਨਾਲ ਕਨੈਕਟ ਹੁੰਦਾ ਆ, ਉਦੋਂ ਇਹ ਵਚਨ ਜਿੰਦਾ ਹੁੰਦਾ। ਨਹੀਂ ਤੇ ਇਹਨੂੰ ਰੱਖ ਦੋ, ਇਹ ਤਾਂ ਇੱਕ ਹੋਲੀ ਬੁੱਕ, ਇਹ 'ਚ ਚੰਗੀਆਂ ਚੀਜ਼ਾਂ ਲਿਖੀਆਂ। ਬਾਈਬਲ ਇਨਸਾਨ ਦੀ ਲਾਈਫ ਦਾ ਕੈਟਲੌਗ ਆ। ਜੇ ਤੁਸੀਂ ਘਰ ਆਪਣੇ ਵਾਸ਼ਿੰਗ ਮਸ਼ੀਨ ਲਿਆਉਂਦੇ ਆ ਜਾਂ ਇੱਕ ਕੈਮਰਾ ਲਿਆਉਂਦੇ ਆ, ਇੱਕ ਨਿੱਕੀ ਜਿਹੀ ਕਿਤਾਬ ਹੁੰਦੀ ਆ, ਉਹਨੂੰ ਕਿੱਦਾਂ ਆਪਰੇਟ ਕਰਨਾ ਆਪਾਂ ਉੱਤੇ ਸਾਰਾ ਲਿਖਿਆ ਹੁੰਦਾ। ਤੇ ਜਿਹੜੀ ਬਾਈਬਲ ਆ, ਹਾਂਜੀ, ਉਹ ਇੱਕ ਕੈਟਲੌਗ ਆ ਇਨਸਾਨ ਦਾ। ਤੁਹਾਡੇ ਕਿਹੜੇ ਕਿਹੜੇ ਫੰਕਸ਼ਨ ਹੈ, ਕਿੱਦਾਂ ਕਿੱਦਾਂ ਫੰਕਸ਼ਨ ਆ, ਕਿਹੜਾ ਫੰਕਸ਼ਨ ਕੰਮ ਕਰੂਗਾ ਤੇ ਕਿਹੜੀ ਬਰਕਤ ਆਊਗੀ। ਜਿੱਦਾਂ ਅੱਜ ਆਪਾਂ ਕੰਨਾਂ ਦੀ ਸੁਣ ਰਹੇ ਹਾਂ, ਹੈਨਾ, ਸੇਵਾ ਦੀ ਸੁਣ ਰਹੇ ਹਾਂ, ਕਿਹੜਾ ਫੰਕਸ਼ਨ ਤੁਸੀਂ ਕੀਤਾ ਉਹਦੇ ਰਿਜ਼ਲਟ ਕੀ ਆਉਗੇ। ਜਿੱਦਾਂ ਘਰ ਵਿੱਚ ਤੁਹਾਡੇ ਲਾਈਟ ਲੱਗੀ ਆ, ਜੇ ਤੁਸੀਂ ਉਹਨੂੰ ਸੁੱਚ ਨੱਪਦੇ ਆ ਤੇ ਰੋਸ਼ਨੀ ਆ ਜਾਂਦੀ ਹੈ, ਉਹ ਫੰਕਸ਼ਨ ਹੈ ਇੱਕ। ਇੱਦਾਂ ਹੀ ਤੁਹਾਡੇ ਵਿੱਚ ਬਹੁਤ ਸਾਰੇ ਸਵਿਚ ਲੱਗੇ ਆ, ਜਿਹੜਾ ਜਿਹੜਾ ਸਵਿਚ ਔਨ ਕਰੀ ਜਾਓਗੇ ਉਹਦੀਆਂ ਉਹਦੀਆਂ ਰਿਜ਼ਲਟ ਤੁਹਾਨੂੰ ਆਈ ਜਾਣੀਆਂ। ਇਸੇ ਤਰੀਕੇ ਨਾਲ ਇਹ ਵਚਨ ਜਿਹੜਾ ਆ ਅੱਜ ਸਾਨੂੰ ਉਹ ਪਰਮੇਸ਼ਵਰ ਦੇ ਪਿਆਰ ਦੇ ਲਈ ਤਿਆਰ ਕਰਦਾ ਹੈ। ਤੁਹਾਨੂੰ ਪਤਾ ਪ੍ਰਭੂ ਯਿਸੂ ਮਸੀਹ ਨੇ ਸੇਵਾ ਕੀਤੀ, ਇੰਨੀ ਵੱਡੀ ਸੇਵਾ ਕੀਤੀ, ਉਹਨਾਂ ਨੇ ਚੇਲਿਆਂ ਦੇ ਪੈਰ ਧੋਤੇ, ਸੇਵਾ ਕੀਤੀ। ਯਿਸੂ ਮਸੀਹ ਨੇ ਬਿਮਾਰਾਂ ਨੂੰ ਚੰਗੇ ਕੀਤਾ, ਉਹਨਾਂ ਦਾ ਹਾਲ ਚਾਲ ਜਾ ਕੇ ਪੁੱਛਿਆ। ਉਹਨੂੰ ਪੁੱਛਿਆ, ਹਾਂ, ਕਹਿੰਦਾ ਜੀ 38 ਸਾਲਾਂ ਤੋਂ ਇੱਥੇ ਆ। ਪ੍ਰਭੂ ਯਿਸੂ ਮਸੀਹ ਨੇ ਲੋਕਾਂ ਨੂੰ ਜਾ ਕੇ ਛੂਹਿਆ। ਜਦੋਂ ਕੋਹੜੀਆਂ ਨੂੰ ਪ੍ਰਭੂ ਹੱਥ ਲਾਉਂਦੇ ਸੀ ਤੇ ਦਸਤਾਨੇ ਪਾ ਕੇ ਥੋੜੀ ਲਾਉਂਦੇ ਸੀ, ਏਦਾਂ ਹੀ ਲਾ ਦਿੰਦੇ ਸੀ, ਏਦਾਂ ਹੀ ਉਹ ਚੰਗੇ ਹੋ ਜਾਂਦੇ ਸੀ।
ਮੈਂ ਕਈ ਵਾਰੀ ਇੱਥੇ ਦੇਖਿਆ, ਜਦੋਂ ਕੋਈ ਬਿਮਾਰ ਜਾਂ ਪਰੇਸ਼ਾਨ ਹੁੰਦਾ ਤੇ ਬੰਦੇ ਦੇਖਦੇ ਹੁੰਦੇ ਹੁਣ ਇਹਨੂੰ ਕਿੱਦਾਂ ਕਰਨਾ। ਕੋਈ ਗੱਲ ਨਹੀਂ, ਤੁਹਾਨੂੰ ਕੁਝ ਨਹੀਂ ਹੋਣਾ। ਜਦੋਂ ਸੇਵਾ ਕਰਨ ਦਾ ਸਪਿਰਿਟ ਤੁਹਾਡੇ ਅੰਦਰ ਆ ਗਿਆ, ਫਿਰ ਕੁਝ ਨਹੀਂ ਹੋਣਾ, ਕੁਝ ਨਹੀਂ ਹੋਣਾ, ਹੋ ਹੀ ਨਹੀਂ ਸਕਦਾ। ਕਿਉਂਕਿ ਸੇਵਾ ਦਾ ਸਪਿਰਿਟ ਜਿਹੜਾ ਹੈ ਉਹ ਤੁਹਾਨੂੰ ਸੁਰੱਖਿਆ ਦੇ ਵਿੱਚ ਰੱਖਦਾ ਔਰ ਪਰਮੇਸ਼ਵਰ ਦਾ ਵਾਅਦਾ ਹੈ ਤੇ ਉਹ ਪਰਮੇਸ਼ਵਰ ਦਾ ਵਾਅਦਾ ਉਹਨਾਂ ਲੋਕਾਂ ਦੇ ਨਾਲ ਪੂਰਾ ਹੁੰਦਾ ਜਿਹੜੇ ਪਰਮੇਸ਼ਵਰ ਦੇ ਨਾਲ ਖੜੇ ਹੁੰਦੇ ਆ। ਜੀਸਸ ਨੇ ਸੇਵਾ ਕੀਤੀ, ਉਹ ਜਾਂਦੇ ਆ, ਜਰੀਹੋ ਤੋਂ ਨਿਕਲਿਆ ਜਰੂਸ਼ਲਮ ਨੂੰ ਚੱਲਿਆ ਤੁਰ ਕੇ, ਭੀੜਾਂ ਦੀਆਂ ਭੀੜਾਂ ਮਗਰ ਆ ਰਹੀਆਂ। ਕਿਉਂ? ਕਿਉਂਕਿ ਪ੍ਰਭੂ ਲੋਕਾਂ ਦੀ ਸੇਵਾ ਦੇ ਲਈ ਧਰਤੀ ਤੇ ਆਏ ਸੀ ਤੇ ਬੁਲਾਏ ਗਏ ਸੀ ਸੇਵਾ ਦੇ ਲਈ। ਦਿਨੇ ਪ੍ਰਚਾਰ ਕਰਨਾ ਤੇ ਸਾਰੀ ਸਾਰੀ ਰਾਤ ਪਹਾੜ ਤੇ ਜਾ ਕੇ ਕੀ ਕਰਨਾ? ਬੋਲੋ, ਬਾਈਬਲ 'ਚ ਲਿਖਿਆ ਸੇਵਾ ਹੈ ਨਾ ਇਹ, ਹੋਰ ਕੀ ਹੈ? ਉਹਨਾਂ ਆਤਮਿਆਂ ਦੀ ਸੇਵਾ ਜਿਹੜੇ ਪਰਮੇਸ਼ਵਰ ਨੇ ਆਪਣੇ ਕੰਮਾਂ ਦੇ ਲਈ ਚੁਣ ਲਏ ਆ, ਜਿਹੜੇ ਬੁਲਾਏ ਗਏ ਆ ਪਰਮੇਸ਼ਵਰ ਦੀ ਕਿੰਗਡਮ ਦੇ ਵਾਸਤੇ, ਉਹਨਾਂ ਦੀ ਸੇਵਾ। ਹਾਂਜੀ, ਹਾਂ ਹਾਂ
ਜੇ ਉਹ ਸੁਣ ਲੈਣ ਅਤੇ ਉਹਦੀ ਸੇਵਾ ਕਰਨ, ਤਾਂ ਉਹ ਆਪਣੇ ਦਿਨ ਭਲਾਈ ਵਿੱਚ ਪੂਰੇ ਕਰਨਗੇ।
ਤੁਹਾਨੂੰ ਪਤਾ ਬਾਈਬਲ ਦੇ ਮੱਤੀ ਚੈਪਟਰ ਦੇ ਵਿੱਚ ਲਿਖਿਆ ਸੇਵਾ ਦਾ ਆਰੰਭ, ਟਾਈਟਲ ਹੈ ਉੱਪਰ ਸੇਵਾ ਦਾ ਆਰੰਭ। ਕਿਹਦੇ ਲਈ? ਯਿਸੂ ਮਸੀਹ ਦੀ ਸੇਵਾ ਦਾ ਆਰੰਭ, ਸ਼ੁਰੂਆਤ ਸੇਵਾ ਦੀ ਕੀਤੀ। ਕਿਉਂਕਿ ਜਦੋਂ ਅਸੀਂ ਸੁਣਦੇ ਹਾਂ ਫਿਰ ਅਸੀਂ ਉਹਨੂੰ ਕਰਦੇ ਹਾਂ, ਪਰ ਜੇ ਆਪਾਂ ਨੂੰ ਸੁਣਦਾ ਹੀ ਨਹੀਂ ਆ, ਆਪਾਂ ਉਹਨੂੰ ਕਰ ਨਹੀਂ ਸਕਦੇ। ਜੇ ਸੁਣਾਂਗੇ ਨਹੀਂ ਤੇ ਕਰਾਂਗੇ ਵੀ ਨਹੀਂ, ਫਿਰ ਅਸੀਂ ਬੇਖਬਰ ਰਹਿੰਦੇ ਹਾਂ। ਇਸ ਲਈ ਆਪਣੇ ਕੰਨਾਂ ਨੂੰ ਹਮੇਸ਼ਾ ਪਰਮੇਸ਼ਵਰ ਦੇ ਵਚਨ ਦੇ ਉੱਤੇ ਲਾ ਕੇ ਰੱਖਣਾ। ਜਦੋਂ ਵਚਨ ਪੜਿਆ ਜਾਂਦਾ ਹੈ, ਤੁਹਾਨੂੰ ਪਤਾ ਜਿਹੜਾ ਵੈਰੀ ਆ ਉਹ ਸਭ ਤੋਂ ਜ਼ਿਆਦਾ ਜਦੋਂ ਡਰਦਾ ਆ, ਉਹ ਪਰਮੇਸ਼ਵਰ ਦੇ ਵਚਨ ਤੋਂ ਡਰਦਾ ਸਭ ਤੋਂ ਜ਼ਿਆਦਾ। ਉਹ ਤੁਹਾਡੇ ਤੋਂ ਨਹੀਂ ਡਰਦਾ, ਪ੍ਰਭੂ ਦੇ ਵਚਨ ਤੋਂ ਡਰਦਾ ਆ। ਤੇ ਆਹ ਜਿਹੜਾ ਵਚਨ ਆਪਾਂ ਪੜ੍ਹਦੇ ਆ, ਇਹ ਇਸ ਵਚਨ ਨੂੰ ਉਹ ਰੋਕਦਾ ਵੀ ਆ ਕਿ ਦਿੱਤਾ ਨਾ ਜਾਵੇ। ਆਪਾਂ ਇਸ ਵਚਨ ਨੂੰ ਫੜ ਕੇ ਰੱਖਣਾ। ਹਾਂਜੀ, ਪੜ੍ਹੀਏ।
ਤਾਂ ਉਹ ਆਪਣੇ ਦਿਨ ਭਲਾਈ ਵਿੱਚ ਪੂਰੇ ਕਰਨਗੇ ਅਤੇ ਆਪਣੇ ਵਰੇ ਖੁਸ਼ਹਾਲੀ ਦੇ ਵਿੱਚ।
ਹਾਂ, Praise the Lord.
Praise the Lord.
ਆਪਣੇ ਵਰੇ ਕਿੰਨੇ ਆ ਵੀ ਆਪਣੇ ਵਰੇ?
ਮੈਨੂੰ ਯਾਦ ਹੈ ਕਿ ਮੈਂ ਅੱਗੇ ਵੀ ਇਹ ਦੋ ਤਿੰਨ ਵਾਰੀ ਗੱਲ ਰਿਪੀਟ ਕੀਤੀ ਆ। ਇੱਕ ਵਾਰੀ ਅਸੀਂ ਗਏ ਸੀਗੇ ਵਿਜ਼ਿਟ ਕਰਨ, ਪਿੰਡਾਂ 'ਚ ਜਾਂਦੇ ਹੁੰਦੇ ਸੀ ਤੇ ਪਿੰਡਾਂ ਵਿੱਚ ਵਿਜ਼ਿਟ ਕਰਨ ਗਏ ਤੇ ਇੱਧਰ ਨਵਾਂ ਸ਼ਹਿਰ ਵਾਲੇ ਏਰੀਏ ਵਿੱਚ ਬਹੁਤ ਪਿੱਛੇ ਜਿਹਾ ਜਾ ਕੇ ਪਿੰਡਾਂ 'ਚ ਤੇ ਇੱਕ ਘਰ ਅਸੀਂ ਵੜੇ ਤੇ ਗਰਮੀਆਂ ਦੇ ਦਿਨ ਸੀਗੇ ਤੇ ਦਰਵਾਜ਼ਾ ਲੰਘਦੇ ਹੀ ਵਿਹੜੇ ਵਿੱਚ ਇੱਕ ਛੋਟੀ ਜਿਹੀ ਡੇਕ ਸੀਗੀ, ਉਹਦੇ ਥੱਲੇ ਇੱਕ ਮੰਜਾ ਲੱਗਾ ਸੀ, ਉੱਤੇ ਇੱਕ ਬੀਬੀ ਬੈਠੀ ਸੀਗੀ ਤੇ ਉਹ ਲੱਗਦੀ ਸੀ ਜਿੱਦਾਂ ਬਹੁਤ ਛੋਟਾ ਜਿਹਾ ਬੱਚਾ ਹੁੰਦਾ, ਇੱਦਾਂ ਇਕੱਠੀ ਜਿਹੀ ਹੋ ਕੇ ਝੁਰੜੀਆਂ ਪਈਆਂ ਤੇ ਮਤਲਬ ਕਿ ਇੱਦਾਂ ਲੱਗਦਾ ਸੀ ਜਿੱਦਾਂ ਮੰਜੇ ਤੇ ਪੈਰਾਂ ਭਰਨੇ ਬੈਠੀ ਆ। ਜੇ ਤੁਸੀਂ ਦੇਖੋ ਤੁਹਾਨੂੰ ਲੱਗਣਾ ਹੋਰ ਤਰ੍ਹਾਂ ਬੈਠੀ ਆ, ਮੈਨੂੰ ਲੱਗਦਾ ਸੀ ਹੋਰ ਤਰ੍ਹਾਂ ਬੈਠੀ ਆ, ਤੀਜੇ ਨੂੰ ਹੋਰ ਤਰ੍ਹਾਂ, ਮਤਲਬ ਕਿ ਇੰਨੀ ਜ਼ਿਆਦੀ ਬਜ਼ੁਰਗ ਸੀਗੀ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕਹਿੰਦੇ ਸਾਡੀ ਦਾਦੀ ਆ। ਤੇ ਮੈਂ ਕਿਹਾ ਕਿੰਨੇ ਸਾਲਾਂ ਦੀ ਆ? ਕਹਿੰਦੇ ਇਹ 108 ਸਾਲਾਂ ਦੀ ਆ, ਪਤਾ ਨਹੀਂ। ਤਾਂ ਮੈਂ ਕਿਹਾ ਵੀ ਕਹਿੰਦੇ ਹਾਂ ਬੋਲਦੀ ਆ ਬੀਬੀ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਉਹਨਾਂ ਨੇ ਦੱਸਿਆ ਵੀ ਪਾਦਰੀ ਆ ਜਾਂ ਜੋ ਵੀ ਜਿੱਦਾਂ ਵੀ ਆ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬੀਬੀ ਤੁਸੀਂ ਕੀ ਚਾਹੁੰਦੇ ਆ? ਕਹਿੰਦੀ ਪੁੱਤ ਮੈਂ ਮਰਨਾ ਨਹੀਂ ਚਾਹੁੰਦੀ। ਕੀ ਕਹਿੰਦੀ ਭਲਾ? ਮਰਨਾ ਨਹੀਂ ਚਾਹੁੰਦੀ। ਤੇ ਸਾਰੇ ਇਹੀ ਚਾਹੁੰਦੇ ਹੁੰਦੇ ਆ। ਤੇ ਮੇਰਾ ਦਿਮਾਗ 'ਚ ਏਦਾਂ ਘੰਟੀਆਂ ਖੜਕੀਆਂ ਨਾ ਫਿਰ ਵੀ ਬੀਬੀ ਨੇ ਕੁਛ ਨਹੀਂ ਕਿਹਾ, ਬਜ਼ੁਰਗ ਨੇ, ਮਰਨਾ ਨਹੀਂ ਚਾਹੁੰਦੀ ਹਜੇ ਵੀ ਦੇਖੋ। ਤੇ ਬਾਈਬਲ ਕੀ ਕਹਿੰਦਾ? ਤੁਸੀਂ ਆਪਣੇ ਵਰੇ ਕਿੱਦਾਂ ਗੁਜ਼ਾਰੋਗੇ? ਖੁਸ਼ਹਾਲੀ ਦੇ ਵਿੱਚ ਗੁਜ਼ਾਰੋਗੇ। ਤੇ ਤੁਹਾਨੂੰ ਪਤਾ ਆਦਮੀ ਮਰਨ ਤੋਂ ਕਿੰਨਾ ਚਿਰ ਡਰਦਾ ਰਹਿੰਦਾ ਤੇ ਕਦੋਂ ਡਰਨੋਂ ਹਟਦਾ ਮਰਨ ਤੋਂ? ਜਦ ਤੱਕ ਉਹਨੂੰ ਇਹ ਨਹੀਂ ਸਮਝ ਕਿ ਮਰਨ ਤੋਂ ਬਾਅਦ ਉਹਨੇ ਕਿੱਧਰ ਨੂੰ ਜਾਣਾ, ਮਰਨ ਤੋਂ ਬਾਅਦ ਅਗਲੀ ਲਾਈਫ ਕਿੱਦਾਂ ਸਟਾਰਟ ਹੁੰਦੀ ਹੈ, ਮਰਨ ਤੋਂ ਬਾਅਦ ਜਿਹੜੇ ਪਰਮੇਸ਼ਵਰ ਦੇ ਵਾਅਦੇ ਆ ਉਹਦੇ ਜੀਵਨ 'ਚ ਹੈਗੇ ਆ, ਜੇ ਹੈਗੇ ਆ ਤੇ ਫਿਰ ਉੱਥੇ ਕੀ ਆ ਜਿੱਥੇ ਕਹਿੰਦੇ ਸੋਨੇ ਦੀਆਂ ਸੜਕਾਂ, ਉਹ ਕੀ ਆ? ਤੇ ਜਦੋਂ ਬੰਦੇ ਨੂੰ ਇਹ ਪਤਾ ਵੀ ਮੈਂ ਮਰਨ ਤੋਂ ਬਾਅਦ ਸੋਨੇ ਦੀਆਂ ਸੜਕਾਂ ਤੇ ਜਾਣਾ, ਉਹ ਕਹਿੰਦਾ ਵੀ ਕੱਲ੍ਹ ਨੂੰ ਕੀ, ਅੱਜ ਹੀ ਠੀਕ ਆ। ਜਿੰਨਾ ਚਿਰ ਇਹ ਵਿਸ਼ਵਾਸ ਨਹੀਂ ਆਪਾਂ ਨੂੰ ਕਿ ਆਪਾਂ ਸੋਨੇ ਦੀਆਂ ਸੜਕਾਂ ਤੇ ਜਾਣਾ, ਓਨਾ ਚਿਰ ਆਪਣੀ ਇਹੀ ਪ੍ਰਾਰਥਨਾ ਰਹਿੰਦੀ ਆ, ਓਨਾ ਚਿਰ ਆਪਾਂ ਇਹੀ ਕਹੀ ਜਾਣਾ। ਹਾਂ, ਜਿੰਨਾ ਜੀਵਨ ਆਪਾਂ ਨੂੰ ਪ੍ਰਭੂ ਨੇ ਦਿੱਤਾ ਆ ਉਹ ਆਪਾਂ ਭੋਗਣਾ ਆ, ਭੋਗਣਾ ਚਾਹੀਦਾ, ਇੰਜੋਏ ਕਰਨਾ ਚਾਹੀਦਾ। ਜਾਣ ਬੁੱਝ ਕੇ ਨਾ ਗੱਡੀ ਥੱਲੇ ਸਿਰ ਦੇ ਦਿਓ ਵੀ ਸੋਨੇ ਦੀਆਂ ਸੜਕਾਂ ਤੇ ਜਾਣਾ, ਪਾਦਰੀ ਨੇ ਪ੍ਰਚਾਰ ਕੀਤਾ।
ਮਰਨ ਵਾਲਾ ਬੰਦਾ ਸਵਰਗ ਨਹੀਂ ਜਾ ਸਕਦਾ ਆਪਣੀ ਮਰਜ਼ੀ ਨਾਲ। ਸੁਣ ਲਓ ਮੇਰੀ ਗੱਲ, ਉਹ ਪਾਪ ਆ, ਗੁਨਾਹ ਆ, ਪਰਮੇਸ਼ਵਰ ਦੇ ਮੰਦਰ ਦਾ ਨਾਸ਼ ਕਰਨਾ। ਇਹ ਪਰਮੇਸ਼ਵਰ ਦਾ ਮੰਦਰ ਹੈ ਨਾ। ਸੋ ਇਹ ਬਹੁਤ ਇੰਪੋਰਟੈਂਟ ਆ, ਆਪਾਂ ਕਿੱਦਾਂ ਰਹਿੰਦੇ ਆ, ਆਪਾਂ ਨੂੰ ਰਹਿਣਾ ਕਿੱਦਾਂ ਚਾਹੀਦਾ ਆ। ਕਹਿੰਦਾ ਤੁਸੀਂ ਆਪਣੇ ਦਿਨ ਖੁਸ਼ਹਾਲੀ ਵਿੱਚ ਕੀ ਕਰੋਗੇ?
ਪੂਰੇ
ਪੂਰੇ ਕਰੋਗੇ। ਤੇ ਮੇਰੀ ਅੱਜ ਨਵੇਂ ਸਾਲ ਦੇ ਇਸ ਸਮੇਂ ਵਿੱਚ ਮੇਰੀਆਂ ਸ਼ੁਭ ਕਾਮਨਾਵਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਸਾਰੇ ਵਰੇ ਖੁਸ਼ਹਾਲ ਜੀਵਨ ਦੇ ਵਿੱਚ ਗੁਜ਼ਾਰੋ। ਪ੍ਰਭੂ ਤੁਹਾਨੂੰ ਬਰਕਤ ਦੇਣ। God bless you. ਹੁਣ
ਪਰਮੇਸ਼ਵਰ ਦੇ ਵੱਡੇ ਕੰਮਾਂ ਨੂੰ ਆਪਣੇ ਜੀਵਨ।